ਪਿੰਡ ਪੂਨੀਆ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਪੂਨੀਆ ਵਿਖੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਨੇ ਹਿੱਸਾ ਲਿਆ। ਇਸ ਪ੍ਰਬੰਧ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਨੇ ਕਿਹਾ, ਅੱਜ ਦੀ ਇਸ ਮੀਟਿੰਗ ਵਿੱਚ ਕਿਸਾਨਾਂ ਨੂੰ ਤੇਰਾਂ ਫਰਵਰੀ ਨੂੰ ਦਿੱਲੀ ਵਿਖੇ ਕੀਤੇ ਜਾ ਰਹੇ ਕੂਚ ਸੰਬੰਧੀ ਜਾਣੂ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨੀ ਅੰਦੋਲਨ ਦੌਰਾਨ ਮੰਨੀਆਂ ਮੰਗਾਂ ਤੋਂ ਮੁੱਕਰ ਚੁੱਕੀ ਹੈ, ਜਿਸ ਕਰਕੇ ਇਹ ਸੰਘਰਸ਼ ਫਿਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਜਨਰਲ ਸਕੱਤਰ ਪੰਜਾਬ ਸੁੱਚਾ ਸਿੰਘ ਲੱਧੂ। ਅੱਜ ਨਗਰ ਪੂਨੀਆ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਆ, ਇਹ ਜਿਹੜੇ ਕਾਲੇ ਕਾਨੂੰਨ ਦਿੱਲੀ ਦੇ ਵਿੱਚ ਸਰਕਾਰਾਂ ਨੇ ਲੈ ਕੇ ਆਂਦੇ ਸੀ, ਉਹਨਾਂ ਨੂੰ ਰੱਦ ਕਰਾਉਣ ਤੋਂ ਬਾਅਦ ਸਰਕਾਰਾਂ ਦੀਆਂ ਨੀਤੀਆਂ ਉਹੀ ਨੇ ਤੇ ਚੋਰ ਮੋਰੀਆਂ ਰਹੀਆਂ ਸਾਡੇ ਤੇ ਇਹ ਵੱਡੇ ਤੋਂ ਵੱਡੇ ਮਤਲਬ ਹਮਲੇ ਕਰ ਰਹੀਆਂ ਨੇ। ਇਸ ਕਰਕੇ ਕਿਸਾਨਾਂ ਨੂੰ ਜਗਾਉਣ ਵਾਸਤੇ ਇਹ ਵੱਡੀ ਮੀਟਿੰਗ ਅੱਜ ਪਿੰਡ ਪੂਨੀਆ ਦੇ ਵਿੱਚ ਕੀਤੀ ਗਈ ਆ। ਵੱਡੀ ਮੀਟਿੰਗ ਕੀਤੀ ਗਈ ਆ, ਜਿਸ ਦੇ ਵਿੱਚ ਕਿਸਾਨੀ ਮੁੱਦਿਆਂ 'ਤੇ ਸਾਰੇ ਜਿੰਨੇ ਵੀ ਆਗੂ ਨੇ, ਉਹਨਾਂ ਨੇ ਹਰ ਇੱਕ ਨੇ ਮਤਲਬ ਆਪਣੇ ਆਪਣੇ ਵਿਚਾਰ ਦਿੱਤੇ ਆ। ਅਤੇ ਤੇਰ੍ਹਾਂ ਤਰੀਕ ਦਿੱਲੀ ਚਲੋ ਦਾ ਜਿਹੜਾ ਨਾਅਰਾ ਹੈ, ਉਹਦੇ ਵਾਸਤੇ ਪਿੰਡ ਪਿੰਡ ਜਾ ਕੇ ਕਮੇਟੀਆਂ ਬਣਾਈਆਂ ਜਾ ਰਹੀਆਂ ਨਵੀਆਂ, ਜਾਂ ਨਵੀਆਂ ਨੂੰ ਦੱਸਿਆ ਜਾ ਰਿਹਾ ਲੋਕਾਂ ਨੂੰ ਵੀ ਕਿਸਾਨੀ ਕਿੱਤੇ 'ਤੇ ਕਿੱਡੇ ਵੱਡੇ ਹਮਲੇ ਹੋ ਰਹੇ ਆ। ਇਹਨਾਂ ਨੂੰ ਰੋਕਣ ਵਾਸਤੇ ਜਿਹੜੇ ਜਿਹੜਾ ਇੱਕ ਐਮ ਐਸ ਪੀ ਦਾ ਮੁੱਦਾ, ਗਰੰਟੀ ਕਾਨੂੰਨ ਦਾ, ਇੱਕ ਬਿਜਲੀ ਸੋਧ ਬਿੱਲ ਵਾਲਾ ਜਿਹੜਾ ਸਾਰਾ ਵਿੱਚੇ ਆ, ਜਾਂ ਇੱਕ ਬਾਹਰੋਂ ਇੰਪੋਰਟ ਡਿਊਟੀ ਘਟਾ ਕੇ ਜਿਹੜੀਆਂ ਫਸਲਾਂ ਲੈਣ ਦੀ ਸਰਕਾਰ ਨੇ ਵਾਅਦਾ ਕੀਤਾ ਜਾਂ ਗੱਲ ਕੀਤੀ ਆ, ਇਹਦੇ ਇਹਦੇ ਵਾਸਤੇ ਮਤਲਬ ਅਸੀਂ ਇਕੱਠੇ ਹੋਏ ਹਾਂ ਅਤੇ ਅੱਜ ਵਿਚਾਰਾਂ ਵੀ ਕੀਤੀਆਂ ਗਈਆਂ ਨੇ। ਅਤੇ ਇਹਦੇ ਵਾਸਤੇ ਵੱਡੀ ਲੜਾਈ ਵਾਸਤੇ ਤੇਰ੍ਹਾਂ ਤਰੀਕ ਨੂੰ ਦਿੱਲੀ ਚਲੋ ਦਾ ਜਿਹੜਾ ਸਾਡਾ ਅੰਦੋਲਨ ਆ, ਇਹ ਸ਼ੁਰੂ ਹੋਵੇਗਾ। ਇਹ ਉਦੋਂ ਤੱਕ ਵਾਪਸ ਨਹੀਂ ਆਇਆ ਜੋ ਜਿੰਨਾ ਚਿਰ ਮਤਲਬ ਇਹ ਸਾਰੇ ਸਾਡੇ ਗਰੰਟੀ ਕਾਨੂੰਨ ਵਾਲਾ ਜਾਂ ਬਿਜਲੀ ਸੋਧ ਬਿੱਲ ਵਾਲਾ ਜਾਂ ਧੂੰਏਂ ਵਾਲਾ ਜਿੰਨੇ ਵੀ ਆ, ਜਾਂ ਕਰਜ਼ਾ ਮੁਕਤੀ ਵਾਲਾ, ਜਿੰਨੇ ਵੀ ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਆ, ਉਹ ਪੂਰੇ ਨਹੀਂ ਕਰਦੇ, ਓਨਾ ਚਿਰ ਅਸੀਂ ਦਿੱਲੀ ਦੇ ਵਿੱਚ ਇਹ ਮੋਰਚੇ ਲਾਵਾਂਗੇ। ਭਾਵੇਂ ਕੋਈ ਸਰਕਾਰ ਮੋਦੀ ਦੀ ਜਾਂ ਸਰਕਾਰ ਚਲੀ ਵੀ ਜਾਂਦੀ ਹੈ, ਹੋਰ ਸਰਕਾਰ ਜਿੰਨਾ ਚਿਰ ਸਾਨੂੰ ਵਾਅਦਿਆਂ ਦੇ ਮੁਤਾਬਕ ਸਾਨੂੰ ਇਹ ਫਸਲਾਂ ਦੇ ਰੇਟ ਜਾਂ ਸਾਰਾ ਕੁਝ ਨਹੀਂ ਦਿੰਦੀ, ਓਨਾ ਚਿਰ ਅਸੀਂ ਇਹ ਉੱਥੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਇਹ ਜਿਹੜੀ ਪਿੰਡ ਪੂਨੀਆ ਵਿਖੇ ਮੀਟਿੰਗ ਕੀਤੀ ਜਾ ਰਹੀ ਹੈ, ਕਿਸ ਮਸਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ?
ਮੈਂ ਸੁਖਵੰਤ ਸਿੰਘ ਜੀ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਮੈਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦਾ ਜੋ ਅੱਜ ਨਗਰ ਪੂਨੀਆ ਦੇ ਵਿੱਚ ਅੱਜ ਮੀਟਿੰਗ ਹੋਈ ਹੈ ਨਗਰ ਦੀ, ਤੇ ਜਥੇਬੰਦੀ ਸਬਾਈ ਆਗੂ ਵੀ ਆਏ ਆ।
ਅੱਜ ਉਹ ਦਿੱਲੀ ਦੀ ਤੇਰਾਂ ਫਰਵਰੀ ਨੂੰ ਰਵਾਨਾ ਹੋਣਾ ਵਾ, ਉਹਦੇ ਵਾਸਤੇ ਤਿਆਰੀਆਂ ਦੀ ਮੀਟਿੰਗਾਂ ਪਿੰਡ ਪਿੰਡ ਚੱਲ ਰਹੀਆਂ, ਕਿਉਂਕਿ ਸੈਂਟਰ ਸਰਕਾਰ ਨੇ ਜੋ ਵਾਅਦੇ ਕੀਤੇ, ਵਾਅਦਾ ਖਿਲਾਫੀ ਕਰਕੇ ਪਛਾੜ ਗਈ ਆ, ਉਹ ਦੁਬਾਰਾ ਫਿਰ ਸਾਨੂੰ ਲੜਾਈ ਜਿਹੜੀ ਆ ਦਿੱਲੀ ਨਾਲ ਲੜਨੀ ਪੈਣੀ ਆ। ਇਹਦੀਆਂ ਤਿਆਰੀਆਂ ਪਿੰਡ ਪਿੰਡ ਬੜੇ ਜ਼ੋਰਾਂ 'ਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਅਸੀਂ ਕਰ ਰਹੇ ਹਾਂ। ਅੱਜ ਇਸ ਪੂਨੀਆ ਨਗਰ ਦੇ ਵਿੱਚ ਵੀ ਉਸੇ ਮੁੱਦੇ ਦੇ ਉੱਤੇ ਹੀ ਮੀਟਿੰਗ ਕੀਤੀ ਗਈ। ਬਹੁਤ ਵੱਡੀ ਮੀਟਿੰਗ ਹੋਈ ਆ, ਬਹੁਤ ਲੋਕਾਂ ਸਾਥ ਦਿੱਤਾ, ਨਗਰ ਦੇ ਲੋਕ ਬਹੁਤ ਆਏ ਆ ਅਤੇ ਇਹ ਤਿਆਰੀ ਕੀਤੀ ਗਈ ਆ। ਇਸੇ ਤਰ੍ਹਾਂ ਹੀ ਅਗਾਂਹ ਕੱਲ੍ਹ ਨੂੰ ਹੋਰ ਕਿਤੇ ਪਿੰਡਾਂ 'ਚ ਅਗਾਂਹ ਦੀ ਅਗਾਂਹ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਇਹ ਕਿ- ਕਿਸ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਪੂਨੀਆ ਦੇ ਵਿੱਚ ਕੁਝ ਨਵੀਆਂ ਇਕਾਈਆਂ ਬਣਾਈਆਂ, ਨਵੀਆਂ ਇਕਾਈਆਂ ਦੇ ਪ੍ਰਧਾਨ ਬਣਾਏ ਆ ਅਤੇ ਤੇਰ੍ਹਾਂ ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਹਾਂ। ਦਿੱਲੀ ਚਲੋ ਦਾ ਨਾਅਰਾ ਮਾਰ ਕੇ ਇਹ ਜਿਹੜੇ ਇਹ ਆਪਣੇ ਪਿੰਡਾਂ ਦੇ ਸਿੰਘ ਨੇ, ਉਹਨਾਂ ਨੂੰ ਜਾਗਰਤ ਕਰਕੇ ਅਤੇ ਅਸੀਂ ਦਿੱਲੀ ਨੂੰ ਜਾ ਰਹੇ ਹਾਂ ਤੇਰ੍ਹਾਂ ਤਰੀਕ।
ਤੇ ਕਿੰਨੇ ਕਮੇਟੀ ਵੀ ਕੋਈ ਗਠਿਤ ਕੀਤੀ ਗਈ ਹੈ ਜੀ?
ਹਾਂਜੀ ਹਾਂਜੀ ਪਿੰਡ ਪੂਨੀਆ ਦੇ ਵਿੱਚ ਅਸੀਂ ਸਰਬਜੀਤ ਸਿੰਘ ਨੂੰ ਪ੍ਰਧਾਨ ਬਣਾਇਆ ਅਤੇ ਨਾਲ ਇਹਨਾਂ ਦੀ ਗਿਆਰਾਂ ਮੈਂਬਰੀ ਕਮੇਟੀ ਅਤੇ ਉਸ ਤੋਂ ਵੱਧ ਵਾਧਾ ਕੀਤਾ ਗਿਆ।
ਤੇ ਵਾਅਦਾ ਕੀਤਾ ਵਾਅਦਾ ਕੀਤਾ ਕਿਵੇਂ?
ਠੀਕ। ਹਾਂਜੀ ਪ੍ਰਧਾਨ ਜੀ, ਕਿਸ ਮੰਗ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ?
ਅੱਜ ਨਾ ਅਸੀਂ ਇੱਥੇ ਪਿੰਡ ਪੂਨੀਆ ਦੇ ਵਿੱਚ ਪਹੁੰਚੇ ਹਾਂ ਜੀ, ਸਰਦਾਰ ਸਰਬਜੀਤ ਸਿੰਘ ਦੀ ਅਗਵਾਈ ਦੇ ਵਿੱਚ। ਇੱਥੇ ਇੱਕ ਤਾਂ ਗਿਆਰਾਂ ਮੈਂਬਰੀ ਕਮੇਟੀ ਤਿਆਰ ਹੋਣੀ ਆ ਤੇ ਇੱਕ ਸਾਡਾ ਦਿੱਲੀ ਸਰਕਾਰ ਦੇ ਨਾਲ ਫੇਰ ਜਿਹੜਾ ਉਹਨਾਂ ਨੇ ਕਦਮ ਮੈਦਾਨੇ ਜੰਗ ਦੇ ਵਿੱਚ ਵਧਾਇਆ ਹੈ ਸਰਕਾਰ ਨੇ, ਤੇ ਅਸੀਂ ਵੀ ਹੁਣ ਬਿਲਕੁਲ ਤਿਆਰ ਆ। ਜਿਹੜੀ ਸਾਡੀ ਫਸਲਾਂ ਤੋਂ ਇੰਪੋਰਟ ਡਿਊਟੀ ਖਤਮ ਕਰਕੇ ਸਾਨੂੰ ਇੱਕ ਵਾਰ ਫੇਰ ਉਸੇ ਕਾਲੇ ਦੌਰ ਦੇ ਵਿੱਚ ਲਿਆਉਣ ਨੂੰ ਫਿਰਦੇ ਨੇ। ਕਿਸਾਨੀ ਤੇ ਜਵਾਨੀ ਬਚਾਉਣ ਬਚਾਉਣ ਦਾ ਸਾਡਾ ਮੇਨ ਮੁੱਦਾ ਹੈ ਤੇ ਇਹਨੂੰ ਅਸੀਂ ਹਰ ਹਾਲਤ ਦੇ ਵਿੱਚ ਬਚਾ ਕੇ ਰਵਾਂਗੇ। ਜਿਸ ਤਰ੍ਹਾਂ ਵੀ ਸਰਕਾਰ ਦੇ ਨਾਲ ਸਾਨੂੰ ਟੱਕਰ ਲੈਣੀ ਪਈ, ਅਸੀਂ ਤਿਆਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।